ਸਿਆਣਿਆਂ ਦੀਆਂ ਕਹੀਆਂ ਗੱਲਾਂ ਬਹੁਤ ਮਾਇਨੇ ਰੱਖਦੀਆਂ। ਛੋਟੀਆਂ ਛੋਟੀਆਂ ਚੀਜ਼ਾਂ, ਛੋਟੀਆਂ ਛੋਟੀਆਂ ਗੱਲਾਂ, ਛੋਟੇ ਛੋਟੇ ਮੁਹਾਵਰੇ, ਵਾਕ, ਕਹਾਵਤਾਂ, ਡੂੰਘੇ ਅਰਥ ਉਹਨਾਂ ਦੇ ਵਿੱਚ। ਮੈਂ ਕਿਤੇ ਅੱਜ ਪੜ੍ਹ ਰਹੀ ਸੀਗੀ, ਕਹਿੰਦਾ ਕੱਖ ਨਾਲ ਵੀ ਰੱਖ। ਅਸੀਂ ਬਹੁਤ ਵਾਰ ਇਹ ਵੀ ਸੁਣਦੇ ਸੀਗੇ ਕਿ ਹਰ ਇੱਕ ਦੇ ਨਾਲ ਜਾਂ ਆਪਣੇ ਤੋਂ ਛੋਟਿਆਂ ਨਾਲ, ਹਰ ਇੱਕ ਤਬਕੇ ਦੇ ਨਾਲ ਜਿਹੜੀ ਹੈ ਉਹ ਬਣਾ ਕੇ ਰੱਖਣੀ ਚਾਹੀਦੀ ਹੈ। ਕਹਿੰਦੇ ਕਈ ਵਾਰੀ ਵਕਤ ਆਉਣ ਦੇ ਉੱਤੇ ਗਲੀ ਦੇ ਕੱਖਾਂ ਦੀ ਵੀ ਲੋੜ ਪੈ ਜਾਂਦੀ ਆ, ਔਰ ਇਹ ਹਕੀਕਤ ਹੈਗੀ ਆ। ਬਹੁਤ ਵਾਰ ਅਸੀਂ ਜੇ ਇਹਨੂੰ ਅਸੀਂ ਬਿਲਕੁਲ ਸਿੰਪਲ ਜਿਹੀ ਗੱਲ ਕਰੀਏ ਕਿ ਜਦੋਂ ਅਸੀਂ ਚੁੱਲ੍ਹੇ 'ਚ ਅੱਗ ਬਾਲਦੇ ਹੁੰਦੇ ਸੀਗੇ ਨਾ, ਤੇ ਕੱਖਾਂ ਨੂੰ ਉੱਤੇ ਰੱਖ ਕੇ ਅੱਗ ਬਾਲੀ ਜਾਂਦੀ ਸੀ। ਜੇ ਵੱਡੀਆਂ ਲੱਕੜਾਂ ਹੁੰਦੀਆਂ ਸੀ ਜਾਂ ਪਾਥੀਆਂ ਹੁੰਦੀਆਂ ਸੀ, ਪਰ ਉਹਦੇ ਉੱਤੇ ਕੱਖ ਰੱਖੇ ਜਾਂਦੇ ਸੀਗੇ, ਛੋਟੇ ਛੋਟੇ ਤੀਲੇ ਰੱਖੇ ਜਾਂਦੇ ਸੀ, ਉਹਦੇ ਨਾਲ ਅੱਗ ਜਲਦੀ ਜਿਹੜੀ ਸੀ ਉਹ ਬਲਦੀ ਸੀਗੀ। ਸੋ ਮੇਰਾ ਖਿਆਲ ਸਿਆਣਿਆਂ ਨੇ ਉਹਦੇ ਵਿੱਚੋਂ ਇਹ ਕੱਢਿਆ ਹੋਏਗਾ ਕਿ ਗਲੀ ਦੇ ਕੱਖ ਜਿਹੜੇ ਨੇ ਉਹ ਵੀ ਕੰਮ ਆਉਂਦੇ ਨੇ ਵਕਤ ਦੇ ਉੱਤੇ। ਔਰ ਇੱਦਾਂ ਹੀ ਅੱਜ ਮੈਂ ਪੜ੍ਹ ਰਹੀ ਸੀਗੀ ਕਿ ਕੱਖ ਨਾਲ ਵੀ ਰੱਖ, ਮਤਲਬ ਇਹ ਕਿ ਜਿਹੜਾ ਤੁਹਾਡੇ ਤੋਂ ਗਰੀਬ ਆ ਉਹਨੂੰ ਇੱਦਾਂ ਦੁਰਕਾਰੋ ਨਾ। ਬਹੁਤ ਵਾਰ ਅਜਿਹੀ ਹਾਲਤ ਹੋ ਜਾਂਦੀ ਆ ਕਿ ਜਿਹਨਾਂ ਨੂੰ ਅਸੀਂ ਸਮਝਦੇ ਹਾਂ ਕਿ ਬਹੁਤ ਅਮੀਰ ਨੇ, ਸਾਡੇ ਰਿਸ਼ਤੇਦਾਰ ਬੜੇ ਅੱਛੇ ਨੇ, ਪੈਸੇ ਵਾਲੇ ਨੇ, ਉਹ ਵਕਤ ਆਉਣ ਦੇ ਉੱਤੇ ਤੁਹਾਡਾ ਸਾਥ ਛੱਡ ਜਾਂਦੇ ਨੇ, ਉਹ ਤੁਹਾਡੇ ਨਾਲ ਖੜ੍ਹੇ ਨਹੀਂ ਹੋਣਗੇ। ਔਰ ਜਿਹਦੇ ਨਾਲ ਤੁਹਾਡਾ ਪਿਆਰ ਹੋਏਗਾ, ਚਾਹੇ ਉਹ ਗਰੀਬ ਹੀ ਹੋਏਗਾ, ਉਹ ਤੁਹਾਡੇ ਨਾਲ ਆ ਕੇ ਔਖੇ ਵਕਤ ਦੇ ਵਿੱਚ ਕੰਧ ਵਾਂਗ ਖੜ੍ਹਾ ਹੋ ਜਾਂਦਾ ਹੈ, ਅੱਛੀ ਤਰ੍ਹਾਂ ਤੁਹਾਡੀ ਮਦਦ ਕਰੇਗਾ, ਹਰ ਹਾਲਾਤ ਦੇ ਵਿੱਚ ਉਹ ਤੁਹਾਡੇ ਨਾਲ ਖੜ੍ਹਾ ਹੋਏਗਾ। ਇਸ ਕਰਕੇ ਕਦੀ ਵੀ ਬੰਦੇ ਨੂੰ ਪੈਸੇ ਦੇ ਨਾਲ ਨਾ ਜੱਜ ਕਰੋ। ਬੰਦੇ ਦੀਆਂ ਆਦਤਾਂ, ਬੰਦੇ ਦੀ ਹਿੰਮਤ, ਬੰਦੇ ਦੀ ਸੋਚ ਜਿਹੜੀ ਹੈ ਉਹ ਮਾਇਨੇ ਰੱਖਦੀ ਹੈ। ਬਹੁਤ ਵਾਰੀ ਬਹੁਤ ਅਮੀਰ ਲੋਕ ਹੁੰਦੇ ਨੇ ਜਿਹੜੇ ਛੋਟੇ ਬੰਦਿਆਂ ਦੇ ਨਾਲ ਕਈ ਵਾਰੀ ਬੈਠਣਾ, ਗੱਲ ਕਰਨਾ ਜਾਂ ਉਹਨਾਂ ਨਾਲ ਰਿਸ਼ਤਾ ਬਣਾਉਣਾ ਉਹ ਜ਼ਰੂਰੀ ਨਹੀਂ ਸਮਝਦੇ ਜਾਂ ਉਹ ਇਹਦੇ ਵਿੱਚ ਆਪਣੀ ਬੇਇੱਜ਼ਤੀ ਸਮਝਦੇ ਨੇ। ਪਰ ਕਹਿੰਦੇ ਨੇ ਵਕਤ ਵੀ ਜਿਹੜਾ ਹੈ ਉਹ ਵੀ ਬਦਲ ਜਾਂਦਾ। ਜਿਹੜਾ ਅੱਜ ਗਰੀਬ ਹੈ ਉਹ ਹਮੇਸ਼ਾ ਕੁਦਰਤ ਉਹਨੂੰ ਗਰੀਬ ਨਹੀਂ ਰੱਖੇਗੀ। ਪਤਾ ਨਹੀਂ ਕਦੋਂ ਉਹਦਾ ਕੁਦਰਤ ਨੇ ਵਕਤ ਬਦਲ ਦੇਣਾ ਤੇ ਕਦੋਂ ਪੈਸੇ ਵਾਲੇ ਦਾ ਵਕਤ ਬਦਲ ਦੇਣਾ। ਅਰਸ਼ ਤੋਂ ਫਰਸ਼ ਤੇ ਆਉਂਦੇ ਦੇਖੇ ਤੇ ਫਰਸ਼ ਤੋਂ ਅਰਸ਼ ਤੇ ਜਾਂਦੇ ਦੇਖੇ, ਇਹ ਕੁਦਰਤ ਦਾ ਨਿਯਮ ਹੈ। ਸੋ ਪੈਸੇ ਦਾ ਘਮੰਡ ਨਾ ਕਰੋ ਕਿ ਮੇਰੇ ਕੋਲ ਪੈਸਾ ਹੈ, ਮੈਂ ਕਿਸੇ ਗਰੀਬ ਰਿਸ਼ਤੇਦਾਰ ਨਾਲ, ਕਿਸੇ ਨਾਲ ਰਿਸ਼ਤਾ ਨਹੀਂ ਰੱਖਣਾ, ਜਾਂ ਉਹਨੂੰ ਕੱਪੜੇ ਪਾਉਣੇ ਨਹੀਂ ਆਉਂਦੇ, ਜਾਂ ਮਹਿੰਗੇ ਸਾਡੇ ਵਰਗੇ ਕੱਪੜੇ ਨਹੀਂ ਪਾਉਂਦਾ ਤੇ ਮੇਰੀ ਉਹਦੇ ਵਿੱਚ ਇਨਸਲਟ ਹੈ। ਨਹੀਂ, ਉਹਦਾ ਕੈਲੀਬਰ ਕੀ ਹੈ, ਉਹਦਾ ਜਿਹੜਾ ਸੋਚਣ ਦਾ ਕੈਲੀਬਰ ਜਿਹੜਾ ਉਹ ਕਿੰਨਾ ਹੈ, ਉਹਦੀ ਸੋਚਣ ਦੀ ਸੀਮਾ ਕਿੰਨੀ ਆ। ਕਈ ਵਾਰੀ ਬਹੁਤ ਅਮੀਰ ਬੰਦਾ ਹੁੰਦਾ, ਉਹਦਾ ਸੋਚਣ ਦਾ ਮਿਆਰ ਬੜਾ ਨੀਵੇਂ ਦਾ ਹੁੰਦਾ। ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਂ ਕਿਸੇ ਦੇ ਲਈ ਕੀ ਕਰਨਾ ਜਾਂ ਕਿੱਦਾਂ ਦਾ ਸੋਚਣਾ। ਉਹ ਹੰਕਾਰ ਦੇ ਵਿੱਚ ਚਲਿਆ ਜਾਂਦਾ ਔਰ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਕਰ ਜਾਂਦਾ ਜਿਹੜਾ ਲੋਕਾਂ ਨੂੰ ਦੁਖੀ ਕਰ ਜਾਂਦਾ ਹੈਗਾ। ਔਰ ਅਜਿਹੇ ਲੋਕ ਜਿਹੜੇ ਨੇ, ਜੇ ਬਹੁਤ ਅਮੀਰ ਵੀ ਹੁੰਦੇ, ਕਈ ਵਾਰੀ ਜਦੋਂ ਬੁਰਾ ਵਕਤ ਆਉਂਦਾ ਹੈ ਨਾ, ਤੇ ਉਹਨਾਂ ਨੂੰ ਜਿਹੜੇ ਉਹਨਾਂ ਦੇ ਨਾਲ ਦੇ ਹੁੰਦੇ ਨੇ, ਉਹ ਵੀ ਨਾਲ ਖੜ੍ਹੇ ਨਹੀਂ ਹੁੰਦੇ, ਕਿਉਂਕਿ ਕਈ ਵਾਰੀ ਅਜਿਹੇ ਸਟੇਟਸ ਦੇ ਉੱਤੇ ਲੋਕ ਹੁੰਦੇ ਨੇ ਔਰ ਅਜਿਹੇ ਹਾਲਾਤਾਂ ਦੇ ਵਿੱਚ ਹੁੰਦੇ ਨੇ ਕਿ ਜੇ ਉਹ ਦੂਸਰੇ ਦੀ ਮਦਦ ਕਰਦੇ ਤੇ ਉਹਨਾਂ ਨੂੰ ਇਹ ਲੱਗਦਾ ਕਿ ਮੁਸੀਬਤ ਜਿਹੜੀ ਉਹ ਮੇਰੇ ਘਰ ਤੱਕ ਵੀ ਪਹੁੰਚੇਗੀ। ਜਿਹੜਾ ਗਰੀਬ ਆ, ਉਹਨੂੰ ਇਹ ਲੱਗਦਾ ਕਿ ਠੀਕ ਹੈ, ਇਹਦਾ ਬੁਰਾ ਵਕਤ ਆ ਗਿਆ, ਕੋਈ ਗੱਲ ਨਹੀਂ, ਇਹ ਮੇਰਾ ਰਿਸ਼ਤੇਦਾਰ ਹੈ, ਅੱਜ ਇਸ ਕੰਡੀਸ਼ਨ 'ਚ ਹੈ। ਦੂਸਰਾ ਉਹਨੂੰ ਹੁੰਦਾ ਕਿ ਮੇਰਾ ਤਾਂ ਕੁਛ ਹੈ ਨਹੀਂ ਜਿਹੜਾ ਮੇਰਾ ਗਵਾਚੇਗਾ। ਅਮੀਰ ਨੂੰ ਤੇ ਹੁੰਦਾ ਕਿ ਜੇ ਮੈਂ ਇਹਦੀ ਮਦਦ ਕੀਤੀ, ਕਿਸੇ ਵੀ ਕੋਈ ਵਿਭਾਗੀ ਹੈ ਜਾਂ ਕੋਈ ਵੀ, ਤੇ ਮੇਰੇ ਉੱਤੇ ਪੰਜਾ ਜਿਹੜਾ ਹੈ, ਮੇਰੇ ਉੱਤੇ ਸ਼ਿਕੰਜਾ ਨਾ ਆ ਜਾਏ। ਅਜਿਹੀਆਂ ਚੀਜ਼ਾਂ ਜਿਹੜੀਆਂ ਨੇ, ਉਹ ਸਿਆਣਿਆਂ ਨੇ ਜਦੋਂ ਇਹ ਬਣਾਈਆਂ, ਉਹਨਾਂ ਨੇ ਬਹੁਤ ਨਿਚੋੜ ਕੱਢੇ ਹੋਏ ਨੇ। ਜਿਹੜੀਆਂ ਕਹਾਵਤਾਂ ਨੇ, ਇਹ ਕਿਸੇ ਨੇ 1 ਸਕਿੰਟ ਦੇ ਵਿੱਚ ਜਾਂ 1 ਮਿੰਟ ਦੇ ਵਿੱਚ ਨਹੀਂ ਬਣਾਈਆਂ। ਇਹ ਸਾਡੇ ਬਜ਼ੁਰਗਾਂ ਦੀ ਜ਼ਿੰਦਗੀ ਦੇ ਨਿਚੋੜ ਨੇ ਔਰ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ। ਇਹਨਾਂ ਦੇ ਅਰਥ ਸਮਝੋ, ਇਹਨਾਂ ਦੇ ਸ਼ਬਦੀ ਅਰਥ ਨਹੀਂ ਕੱਢੋ। ਇਹਦਾ ਇਹ ਮਤਲਬ ਨਹੀਂ ਕਿ ਤੁਸੀਂ ਕੱਖ ਜਿਹੜਾ ਹੈ ਉਹਨੂੰ ਚੁੱਕ ਕੇ ਲੈ ਆਓ, ਨਹੀਂ। ਇਹਦਾ ਮਤਲਬ ਇਹ ਹੈ ਕਿ ਜਿਹੜਾ ਛੋਟਾ ਹੈ, ਗਰੀਬ ਹੈ, ਛੋਟੀ ਨੌਕਰੀ ਕਰਦਾ ਹੈ, ਉਹਦੀ ਵੀ ਜ਼ਰੂਰਤ ਵਕਤ ਪੈਣ ਤੇ ਪੈਂਦੀ ਹੈ। ਕਈ ਵਾਰੀ ਇਹੋ ਜਿਹੇ ਹਾਲਾਤਾਂ 'ਚ ਤੁਸੀਂ ਫਸ ਜਾਂਦੇ ਹੋ, ਅਮੀਰ ਬੰਦਾ ਤੁਹਾਡੀ ਮਦਦ ਕਰਨ ਲਈ ਆ ਹੀ ਨਹੀਂ ਸਕਦਾ। ਉਦੋਂ ਇਹ ਲੋਕ ਜਿਹੜੇ ਨੇ, ਸਾਡੇ ਛੋਟੇ ਭੈਣ ਭਰਾ ਜਾਂ ਜਿਨ੍ਹਾਂ ਨੂੰ ਅਸੀਂ ਕੱਖਾਂ ਵਾਂਗੂ ਕਹਿੰਦੇ ਨਾ, ਅਸੀਂ ਕੱਖਾਂ ਵਾਂਗੂ ਰੋਲ ਦਿੰਦੇ ਹਾਂ, ਕਈ ਵਾਰੀ ਉਹਨਾਂ ਦੀ ਬੇਇੱਜ਼ਤੀ ਕਰ ਦਿੰਦੇ ਹਾਂ, ਫਿਰ ਉਹ ਜ਼ਿਆਦਾ ਕੰਮ ਆਉਂਦੇ ਨੇ। ਇਹਦੇ ਤੇ ਵਿਚਾਰ ਜ਼ਰੂਰ ਕਰਿਓ ਤੇ ਇਹਦੇ ਤੇ ਅਮਲ ਜ਼ਰੂਰ ਕਰਿਓ ਕਿ ਕੱਖਾਂ ਨਾਲ ਵੀ ਰੱਖੋ, ਪੈਸੇ ਦਾ ਹੰਕਾਰ ਨਾ ਕਰੋ, ਅਹੁਦਿਆਂ ਦਾ ਹੰਕਾਰ ਨਾ ਕਰੋ, ਕਿਸੇ ਨੂੰ ਤੰਗ ਨਾ ਕਰੋ। ਕੁਰਸੀ ਅੱਜ ਤੁਹਾਡੇ ਹੇਠਾਂ ਹੈ, ਕੁਰਸੀਆਂ ਹਮੇਸ਼ਾ ਨਹੀਂ ਰਹਿੰਦੀਆਂ ਔਰ ਅਹੁਦੇ ਹਮੇਸ਼ਾ ਨਹੀਂ ਰਹਿੰਦੇ, ਪੈਸਾ ਹਮੇਸ਼ਾ ਨਹੀਂ ਰਹਿੰਦਾ। ਪੈਸਾ ਹੱਥਾਂ ਦੀ ਮੈਲ ਹੈ, ਕਦੋਂ ਗਿਆ ਤੇ ਕਦੋਂ ਆਇਆ। ਇਹ ਕੁਦਰਤ ਦੇ ਖੇਲ ਨਿਆਰੇ ਨੇ, ਉਹ ਕੁਛ ਵੀ ਕਿਸੇ ਵੀ ਵੇਲੇ ਕਰਕੇ ਤੁਹਾਨੂੰ ਅਰਸ਼ ਤੋਂ ਫਰਸ਼ ਤੇ ਤੇ ਫਰਸ਼ ਤੋਂ ਅਰਸ਼ ਤੇ ਲਿਆ ਸਕਦੀ ਆ। ਇਹਦੇ ਤੇ ਧਿਆਨ ਜ਼ਰੂਰ ਦਿਓ। Thank you.